ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦਰਸ਼ਕੋ, ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅੱਜ ਤੋਂ 9-10 ਦਿਨ ਪਹਿਲਾਂ ਇੱਕ ਆਪਾਂ ਪਾਥੀ ਦੇ ਉੱਪਰ ਵੀਡੀਓ ਬਣਾਈ ਸੀ, ਜਿਹਨੂੰ ਦਰਸ਼ਕਾਂ ਨੇ, ਆਡੀਅੰਸ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਉਹ ਆਪਾਂ ਜਿਹੜੀ ਵੀਡੀਓ ਇਸ ਤਰੀਕੇ ਦੀ ਬਣਾਈ ਸੀ, ਜਿਨ੍ਹਾਂ ਘਰਾਂ ਦੇ ਵਿੱਚ ਜਿਹੜੀ ਮਿੱਟੀ ਰੇਤਲੀ ਹੁੰਦੀ ਆ ਜਾਂ ਚੀਕਣੀ ਮਿੱਟੀ ਹੁੰਦੀ ਆ ਜਾਂ ਮਿੱਟੀ ਨੂੰ ਸਲਾਬ ਆਈ ਹੁੰਦੀ ਆ, ਉਹਦੇ ਵਿੱਚ ਜਿਹੜਾ ਪੌਦਾ ਉਹ ਘੱਟ ਉੱਗਰਦੇ ਆ ਜਾਂ ਹੁੰਦਾ ਹੀ ਨਹੀਂਗਾ। ਉਹਦੇ ਉੱਪਰ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਵੀ ਪਾਥੀ ਦੇ ਵਿੱਚ ਜਿਹੜੀ ਆਪਾਂ ਸਬਜ਼ੀ ਉਹ ਕਿਵੇਂ ਲਾ ਸਕਦੇ ਆ। ਜਿਹੜੀ ਉਹ ਵੀਡੀਓ ਸੀਗੀ, ਉਹਨੂੰ ਆਡੀਅੰਸ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਹਦਾ ਰਿਜ਼ਲਟ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ, ਕਿਉਂਕਿ ਕਈ ਮੇਰੇ ਯਾਰ ਮਿੱਤਰਾਂ ਦੇ ਮੈਨੂੰ ਮੈਸੇਜ ਆਏ, ਵੀਰਾਂ ਭੈਣਾਂ ਦੇ ਵੀ ਮੈਸੇਜ ਆਏ, ਫੋਨ ਵੀ ਆਏ ਵੀ ਬਾਈ, ਜਿਹੜੀ ਤੁਸੀਂ ਪਾਥੀ ਦੇ ਵਿੱਚ ਜਿਹੜੇ ਦੋ ਬੀਜ ਲਾਏ ਸੀਗੇ ਵੀ ਉਹ ਹੋਏ ਆ ਜਾਂ ਨਹੀਂ ਹੋਏ, ਉਹ ਪਲੀਜ਼ ਵੀਡੀਓ ਦੇ ਵਿੱਚ ਜ਼ਰੂਰ ਦਿਖਾਓ। ਅੱਜ ਉਹਦਾ ਰਿਜ਼ਲਟ ਤੁਹਾਨੂੰ ਦਿਖਾਉਣ ਲੱਗੇ ਆ। ਉਹਦਾ ਜਿਹੜਾ ਰਿਜ਼ਲਟ ਆ, ਉਹ ਤਾਂ ਮੈਂ ਤਾਂ 2 ਸਾਲ ਤੋਂ ਟਰਾਈ ਕਰਦਾ ਆ ਰਿਹਾ ਉਸ ਚੀਜ਼ ਨੂੰ, ਤੇ ਪਰ ਵੀਡੀਓ ਅਪਲੋਡ ਮੈਂ ਤਾਂ ਨਹੀਂ ਸੀ ਕੀਤੀ ਕਿਉਂਕਿ ਮੈਨੂੰ ਇਹ ਸੀ ਵੀ ਲੋਕਾਂ ਨੇ ਉਸ ਚੀਜ਼ ਦੇ ਵਿੱਚ ਬਲੀਵ ਨਹੀਂ ਕਰਨਾ, ਕਿਉਂਕਿ ਪਾਥੀ ਦੇ ਵਿੱਚ ਜਿਹੜੀ ਆਪਾਂ ਸਬਜ਼ੀ ਉਹ ਬਹੁਤ ਘੱਟ ਲਾਉਣੇ ਆ। ਤੇ ਅੱਜ ਉਹਦਾ ਰਿਜ਼ਲਟ ਮੈਂ ਤੁਹਾਨੂੰ ਦਿਖਾਉਣ ਲੱਗਿਆ ਗਾ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਦੋ ਬੀਜ ਆਪਾਂ ਲਾਏ ਸੀਗੇ ਤੇ ਦੋਨੋਂ ਦੇ ਦੋਨੋਂ ਬੀਜ ਜਿਹੜੇ ਆ ਬਿਲਕੁਲ ਸਵਸਥ ਆ। ਆਹ ਸਾਹਮਣੇ ਪਾਥੀ ਦੇ ਵਿੱਚ ਬਿਲਕੁਲ ਉੱਗਰੇ ਹੋਏ ਆ। ਪਾਥੀ ਦੇ ਵਿੱਚ ਬੀਜ ਲਾਉਣ ਦਾ ਇਹੀ ਬੈਨੀਫਿਟ ਆ ਵੀ ਜਿੰਨੇ ਵੀ ਬੀਜ ਇਹਦੇ ਵਿੱਚ ਲੱਗ ਗਏ, ਸਾਰੇ ਦੇ ਸਾਰੇ 101% ਆਪਾਂ ਨੂੰ ਜਿਹੜਾ ਰਿਜ਼ਲਟ ਆ ਉਹ ਦੇਣਗੇ। ਬਸ ਸ਼ਰਤ ਇੱਕ ਇਹ ਆ ਵੀ ਜਿਹੜੇ ਬੀਜ ਆ ਉਹ ਵਧੀਆ ਹੋਣੇ ਚਾਹੀਦੇ ਆ। ਜਦੋਂ ਹੁਣ ਇਹ ਬੀਜ ਉੱਗਰ ਆਏ ਆ, ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੰਮ ਕੀ ਕਰਨਾ ਗਾ? ਇੱਕ ਤਾਂ ਜਿਹੜਾ ਪਾਣੀ ਪਾਉਣ ਦਾ ਤਰੀਕਾ ਉਹਦੇ ਵੀ ਮੈਂ ਤੁਹਾਨੂੰ ਦੱਸਿਆ ਸੀ, ਅੱਜ ਵੀ ਦੱਸ ਦੇਣਾ ਵੀ ਜਿਹੜਾ ਪਾਣੀ ਆ ਉਹ ਪਾਥੀ ਦੇ ਉੱਪਰ ਨਹੀਂ ਪਾਉਣਾ। ਜਿਹੜਾ ਆਪਾਂ ਪਾਣੀ ਪਾਉਣਾ ਗਾ ਉਹ ਐ ਸਾਈਡਾਂ ਦੇ ਉੱਪਰ ਪਾਉਣਾ ਗਾ। ਆਹ ਜਦੋਂ ਸਾਈਡਾਂ ਦੇ ਉੱਪਰ ਆਪਾਂ ਪਾਣੀ ਪਾਤਾ, ਇਹਨੂੰ 2-3 ਲੀਟਰ ਜਿੰਨਾ ਵੀ ਪਾਣੀ ਤੁਸੀਂ ਟੋਆ ਬਣਾਇਆ ਹੋਇਆ ਗਾ, ਉਹਨੂੰ ਚੰਗੀ ਤਰ੍ਹਾਂ ਜਿਹੜਾ ਪਾਥੀ ਆ, ਤਾਂ ਕਿ ਪਾਥੀ ਨੂੰ ਸਲਾਬ ਰਵੇ, ਓਨਾ ਕੁ ਪਾਣੀ ਪਾ ਦੇਣਾ। ਤੇ ਪਾਥੀ ਦੇ ਉੱਪਰ ਜਿਹੜਾ ਪਾਣੀ ਉਹ ਬਿਲਕੁਲ ਨਹੀਂ ਪੈਣ ਦੇਣਾ, ਖਾਸ ਕਰਕੇ ਜਿਹੜੀ ਇਹ ਬੱਲ ਆ, ਇਹਨੂੰ ਬਿਲਕੁਲ ਡਰਾਈ ਰੱਖਣਾ। ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਜਿਹੜੀ ਤੂੜੀ ਆ ਉਹ ਵੀ ਸਾਈਡਾਂ ਦੇ ਉੱਪਰ ਐਂ ਪਾ ਦੇਣੀ ਆ। ਸਾਈਡਾਂ ਦੇ ਉੱਪਰ ਐਂ ਤੂੜੀ ਪਾ ਦੇਣੀ, ਬਸ ਜ਼ਿਆਦਾ ਨਹੀਂ ਪਾਉਣੀ, ਨਾਲ ਹੀ ਇੱਥੇ ਪਾ ਦੇਣੀ ਆ, ਤਾਂ ਕਿ ਜਿਹੜੇ ਕੱਖ ਕੰਡੇ ਆ ਉਹ ਘੱਟ ਉੱਗਰਨ। ਤੇ ਜਿੰਨੀ ਇਹਦੀ ਜੜ ਗਿੱਲੀ ਰਹੂਗੀ, ਤੇ ਕਿਉਂ ਗਰਮੀ ਦਾ ਸੀਜ਼ਨ ਆ, ਜੜ ਵੀ ਗਿੱਲੀ ਰਹੂਗੀ ਤੇ ਸਲਾਬ ਜਿੰਨੀ ਰਹੂਗੀ, ਓਨਾ ਹੀ ਇਹ ਜਿਹੜਾ ਬੂਟਾ ਇਹ ਕਾਮਯਾਬ ਹੋਊਗਾ ਆਪਣਾ। ਇਸ ਤਰ੍ਹਾਂ ਇਹਨੂੰ ਤੂੜੀ ਪਾ ਦੇਣੀ ਤੇ ਪਾਣੀ ਦਾ ਜਿਹੜਾ ਮੈਂ ਤੁਹਾਨੂੰ ਦੱਸਤਾ, ਜਿੰਨੀ ਸਲਾਬ ਰਹੂਗੀ ਓਨਾ ਹੀ ਜਿਹੜਾ ਬੂਟਾ ਉਹ ਆਪਾਂ ਨੂੰ ਵਧੀਆ ਰਿਜ਼ਲਟ ਦੇਊਗਾ। ਦਿਨਾਂ ਦੇ ਵਿੱਚ ਹੁਣ ਇਹ ਵਧੂਗਾ। ਜਦੋਂ ਇਹਨੂੰ ਫਲ ਲੱਗਿਆ ਆ, ਉਦੋਂ ਵੀ ਆਪਾਂ ਵੀਡੀਓ ਇੱਕ ਅਪਲੋਡ ਕਰਾਂਗੇ। ਇਹਨੂੰ ਇਹ ਫਲ ਜਿਹੜਾ 101% ਦੂਜੇ ਬੂਟਿਆਂ ਨਾਲੋਂ ਜ਼ਿਆਦਾ ਲੱਗੂਗਾ। ਜਿਹੜੀ ਰੇਹ ਸਪਰੇਅ ਆ, ਉਹ ਵੀ ਦੂਸਰਿਆਂ ਨਾਲੋਂ 50% ਆਪਾਂ ਨੂੰ ਘੱਟ ਕਰਨ ਦੀ ਜ਼ਰੂਰਤ ਪਊਗੀ। ਜਦੋਂ ਇਹ ਬੂਟਾ ਫਲ ਦੇ ਲਾਇਕ ਹੋ ਗਿਆ, ਉਸ ਟਾਈਮ ਆਪਾਂ ਨੂੰ ਇਹਨੂੰ ਰੇਹ ਦੀ ਜਿਹੜੀ ਦੇਸੀ ਖਾਦ ਆਪਾਂ ਪਾਉਣੀ ਆ ਜਾਂ ਔਰਗੈਨਿਕ ਜਿਹੜੀ ਖਾਦ ਪਾਉਣੀ ਆ ਜਾਂ ਕੋਈ ਵੀ ਹੋਰ ਉਸ ਟਾਈਮ ਪਾਉਣੀ ਆ।
ਉਸ ਤੋਂ ਪਹਿਲਾਂ ਇਹਨੂੰ ਖਾਦ ਦੀ ਤੇ ਸਪਰੇਅ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਕਈ ਵੀਰ ਭਾਈਆਂ ਦੇ ਇਹ ਵੀ ਮੈਸੇਜ ਆਏ ਸੀ ਵੀ ਬਾਈ ਜੀ, ਇਹਨੂੰ ਗਮਲਿਆਂ ਦੇ ਵਿੱਚ ਲਾ ਸਕਦੇ ਆ ਜਾਂ ਆਪਾਂ ਬੋਰਿਆਂ ਦੇ ਵਿੱਚ ਲਾ ਸਕਦੇ ਆ? ਬਿਲਕੁਲ ਆਪਾਂ ਲਾ ਸਕਦੇ ਆ ਗਮਲਿਆਂ ਦੇ ਵਿੱਚ। ਗਮਲਿਆਂ ਦੀ ਟ੍ਰਿਕ ਵੀ ਤੁਹਾਨੂੰ ਮੈਂ ਦੱਸ ਦਿੰਦਾ। ਗਮਲੇ ਦੇ ਵਿੱਚ ਜਿਹੜੀ ਆ ਤੂੜੀ ਆ ਜਾਂ ਪੱਤੇ ਤੁਹਾਡੇ ਕੋਲੇ ਅਵੇਲੇਬਲ ਹੈਗੇ, ਜੋ ਦੋਨਾਂ ਦੇ ਵਿੱਚੋਂ ਕੋਈ ਵੀ ਚੀਜ਼, ਉਹਨੂੰ 2-2 ਇੰਚੀ ਗਮਲੇ ਦੇ ਥੱਲੇ ਪਾ ਲੈਣੀ ਆ, 3-3 ਇੰਚੀ ਤੂੜੀ ਨੂੰ ਪਾ ਲਿਓ ਜਾਂ ਪੱਤਿਆਂ ਨੂੰ ਪਾ ਲਿਓ। ਉਸ ਤੋਂ ਬਾਅਦ ਇਹਦੇ ਉੱਪਰ ਥੋੜੀ ਜਿਹੀ ਚੰਗੀ ਮਿੱਟੀ ਪਾ ਲਿਓ, ਜੇ ਤੁਹਾਡੇ ਕੋਲ ਪ੍ਰੋਵਾਈਡ ਹੈਗੀ ਆ, ਜਾਂ ਜਿੱਦਾਂ ਦੀ ਵੀ ਮਿੱਟੀ ਤੁਹਾਡੇ ਕੋਲ ਹੈਗੀ ਆ ਉਹ ਪਾ ਲਿਓ। ਉਸ ਤੋਂ ਬਾਅਦ ਇਹਨੂੰ ਪਾਥੀ ਨੂੰ ਉਹਦੇ ਵਿੱਚ ਰੱਖ ਦਿਓ। ਪਾਥੀ ਨੂੰ ਜਦੋਂ ਵਿੱਚ ਰੱਖਤਾ, ਉਹਨੂੰ ਚੰਗੀ ਤਰ੍ਹਾਂ ਜਿਵੇਂ ਤੁਹਾਨੂੰ ਮੈਂ ਟ੍ਰਿਕ ਦੱਸੀ ਸੀਗੀ, ਉਹਨੂੰ ਇਹ ਖੋਦ ਕੇ ਜਿਹੜਾ ਪਾਥੀ ਦੇ ਵਿੱਚ ਮੋਰਾ ਕਰਕੇ ਉਹਦੇ ਉੱਪਰ ਜਿਹੜੀ ਇਹ ਪਾਥੀ ਦੀ ਭੋਰ ਕਚੋਰ ਜੀ ਪਾ ਕੇ ਉਹਦੇ ਵਿੱਚ ਬੀ ਲਾ ਦੇਣੇ। ਤੁਸੀਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਬਜ਼ੀ ਆ, ਫਲਦਾਰ ਬੂਟਾ ਵੀ ਲਾ ਸਕਦੇ ਹੋ, ਪਨੀਰੀ ਲਾ ਸਕਦੇ ਹੋ, ਗੋਭੀ ਦੀ ਲਾ ਸਕਦੇ ਹੋ, ਬੈਂਗਣੀ ਦੀ ਲਾ ਸਕਦੇ ਹੋ, ਜਾਂ ਜਿਹੜੀ ਵੀ ਤੁਸੀਂ ਸਬਜ਼ੀ ਇਹਦੇ ਗਮਲੇ ਦੇ ਵਿੱਚ ਲਾਉਣਾ ਚਾਹੁੰਦੇ ਆ। ਇਸੇ ਤਰ੍ਹਾਂ ਬੋਰੇ ਦੇ ਵਿੱਚ ਆ, ਬੋਰੇ ਦੇ ਵਿੱਚ ਵੀ ਥੱਲੇ ਪੱਤੇ ਪਾ ਲਿਓ, ਤੂੜੀ ਪਾ ਲਿਓ ਤੇ ਮਿੱਟੀ ਪਾ ਲਿਓ। ਜਿੰਨੀ ਇਹਦੀ ਜੜ ਪੋਲੀ ਰਹੂਗੀ, ਓਨਾ ਹੀ ਜਿਹੜਾ ਬੂਟਾ ਉਹ ਕਾਮਯਾਬ ਹੋਊਗਾ। ਤੂੜੀ ਪਾਉਣ ਦਾ ਇਹੀ ਮਤਲਬ ਹੁੰਦਾ, ਜਿਹੜਾ ਪਾਣੀ ਆ ਜਦੋਂ ਆਪਾਂ ਉੱਪਰ ਤੋਂ ਪਾਵਾਂਗੇ ਉਹ ਨੀਚੇ ਤੱਕ ਜਾਵੇ, ਬੂਟੇ ਦੇ ਉੱਪਰ ਪਾਣੀ ਬਿਲਕੁਲ ਖੜਾ ਨਹੀਂ ਹੋਣਾ ਚਾਹੀਦਾ। ਜਿਹੜਾ ਤੁਸੀਂ ਰਿਜ਼ਲਟ ਆ ਉਹ ਵੀ ਤੁਸੀਂ ਦੇਖ ਲਿਆ, ਕਿਉਂਕਿ ਵੀਰ ਭਾਈਆਂ ਦੇ ਬਹੁਤ ਜ਼ਿਆਦਾ ਮੈਸੇਜ ਆਏ ਸੀ ਵੀ ਬਾਈ ਜੀ ਪੱਕਾ 101% ਦਿਖਾਓ। ਜਿਹੜੀ ਉੱਪਰ ਆਹ ਪਾਥੀ ਰੱਖੀ ਹੋਈ ਸੀਗੀ, ਇੱਕ ਵੀਰ ਭਾਈਆਂ ਨੇ ਪੁੱਛਿਆ ਸੀਗਾ ਵੀ ਬਾਈ ਇਹ ਆਪਾਂ ਕਿੰਨੇ ਦਿਨਾਂ ਬਾਅਦ ਚੱਕ ਸਕਦੇ ਹਾਂ ਜਿਹੜੀ ਉੱਪਰ ਰੱਖੀ ਹੋਈ ਸੀ। ਇਹ ਪਾਥੀ ਆਪਾਂ 4 ਦਿਨ ਇਹਦੇ ਉੱਪਰ ਰੱਖਣੀ ਆ। 4 ਦਿਨਾਂ ਬਾਅਦ ਇਹ ਪਾਥੀ ਨੂੰ ਚੱਕ ਕੇ ਸਾਈਡ ਕਰ ਦੇਣਾ ਤੇ ਉਸ ਤੋਂ ਬਾਅਦ ਜਿਹੜਾ ਬੂਟਾ ਆਹ ਤਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੈਲਥੀ ਬੂਟਾ ਗਾ। ਜਿਉਂ-ਜਿਉਂ ਵਧੀ ਜਾਊਗਾ ਤਿਉਂ ਤਿਉਂ ਇਹਦਾ ਜਿਹੜਾ ਰਿਜ਼ਲਟ ਆਪਾਂ ਨੂੰ ਚੰਗਾ ਮਿਲੂਗਾ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇਕਰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।